ਮਾਪੇ ਉਹ ਹੁੰਦੇ ਆ ਜਿਹੜੇ ਪਾਲਣਾ ਕਰਦੇ ਆ। ਜੰਮਣ ਨਾਲ ਮਾਪੇ ਨਹੀਂ ਬਣਿਆ ਜਾਂਦਾ, ਸਤਿਕਾਰਯੋਗ ਸੱਜਣੋ। ਜੇ ਬੰਦਾ ਜੰਮ ਕੇ ਮਾਪੇ ਬਣਦੇ ਤਾਂ ਸਾਰੇ ਬਣ ਜਾਂਦੇ, ਪਰ ਮਾਪੇ ਕੀ ਬਣਦੇ ਨੇ, ਕਦੋਂ ਬਣਦੇ ਆ? ਕਿ ਜਦੋਂ ਬੱਚਾ ਪੈਦਾ ਹੋ ਗਿਆ, ਉਹਦੀ ਚੰਗੀ ਪਰਵਰਿਸ਼ ਕੀਤੀ ਹੈ, ਉਹਨੂੰ ਚੰਗੇ ਸੰਸਕਾਰ ਦੇ ਦਿੱਤੇ, ਉਸ ਦੀ ਪੂਰੀ ਪਰਵਰਿਸ਼ ਕਰਕੇ, ਸੰਸਕਾਰ ਦੇ ਕੇ ਸਮਾਜ ਵਿੱਚ ਭੇਜ ਦਿੱਤਾ, ਉਦੋਂ ਅਸੀਂ ਮਾਪੇ ਅਖਵਾਉਣ ਦੇ ਹੱਕਦਾਰ ਹਾਂ। ਨਹੀਂ ਤਾਂ ਫਿਰ ਆਹ ਤੁਹਾਡੇ ਪਤਾ ਹੀ ਹੈ, ਸਾਹਮਣੇ ਹੀ ਆ ਗੱਲਾਂ ਅੱਜ ਤਾਂ, ਕਿ ਬੱਚਾ ਪੈਦਾ ਹੋ ਗਿਆ, ਠੀਕ ਆ, ਜਵਾਨ ਹੋ ਗਿਆ, ਕੋਈ ਚਿੱਟਾ ਖਾਈ ਜਾਂਦਾ, ਕੋਈ ਕੀ ਕਰੀ ਜਾਂਦਾ, ਕੋਈ ਕੀ ਕਰੀ ਜਾਂਦਾ, ਉਹ ਇੱਜ਼ਤ ਰੋਲਦੇ ਆ ਮਾਪਿਆਂ ਦੀ। ਉਹ ਮਾਪੇ ਫਿਰ ਆਖਰਕਾਰ ਦੋਸ਼ ਤਾਂ ਇੱਥੇ ਆ ਕੇ ਅੜ ਜਾਂਦਾ ਨਾ। ਜਦੋਂ ਕੋਈ ਗਲਤ ਕੰਮ ਕਰਦਾ ਹੈ ਤਾਂ ਉਦੋਂ ਉਸ ਨੂੰ ਇਹ ਨਹੀਂ ਕਹਿੰਦੇ ਕਿ ਇਹਨੇ ਗਲਤ ਕੀਤਾ ਹੈ। ਉਦੋਂ ਆਹੀ ਕਹਿੰਦੇ ਆ ਕਿ ਤੇਰੇ ਜੰਮਣ ਵਾਲੇ ਨੇ ਜਿਹੜੇ, ਉਹਨਾਂ ਨੇ ਤੈਨੂੰ ਕੁਝ ਦੱਸਿਆ ਵੀ ਹੈ ਕਿ ਨਾ? ਤਾਂ ਕੁੜੀ ਕਹਿੰਦੀ ਹੈ, ਉਹ ਮਾਪੇ ਜਿਹੜੇ ਪਾਲਣਾ ਪੋਸ਼ਣਾ ਕਰਦੇ ਨੇ ਤੇ ਵਧੀਆ ਸੰਸਕਾਰ ਦਿੰਦੇ ਨੇ, ਮਾਤਾ, ਉਹੀ ਮੇਰੇ ਮਾਪੇ ਨੇ। ਤੁਸੀਂ ਤਾਂ ਮੈਨੂੰ ਜੰਮ ਕੇ ਇੱਕ ਬਕਸੇ ਵਿੱਚ ਪਾ ਕੇ ਨਦੀ ਵਿੱਚ ਰੋੜ੍ਹ ਦਿੱਤਾ ਸੀ। ਮੈਂ ਬਚ ਗਈ, ਮੇਰੇ ਕਰਮਾਂ ਦੇ ਕਾਰਨ ਬਚ ਗਈ, ਭਗਵਾਨ ਨੇ ਕਿਰਪਾ ਕੀਤੀ, ਮੈਂ ਬਚ ਗਈ, ਪਰ ਤੁਸੀਂ ਤਾਂ ਕੋਈ ਕਸਰ ਨਹੀਂ ਛੱਡੀ ਸੀ। ਇਸ ਕਰਕੇ ਤੁਸੀਂ ਮੇਰੇ ਕੋਈ ਮਾਪੇ ਨਹੀਂ, ਤੁਸੀਂ ਮਾਪੇ ਕਹਾਉਣ ਦੇ ਹੱਕਦਾਰ ਨਹੀਂ। ਇੰਨੀਆਂ ਲਾਹਨਤਾਂ ਪਾ ਕੇ ਸਤਿਕਾਰਯੋਗ ਕੁੜੀ ਜਿਹੜੀ ਸੀ ਉਹ ਅਤੇ ਧੋਬੀ ਦੇ ਨਾਲ ਘਰੇ ਆ ਗਈ ਹੈ। ਲੈ ਦਿਨ ਜਾਵੇ, ਰਾਤ ਜਾਵੇ, ਹੋਇਆ ਕੀ ਹੈ, ਸਮਾਂ ਕਰਵਟ ਲੈਂਦਾ ਹੈ। ਕੱਚ ਮਕਰਾਣਾ ਸ਼ਹਿਰ ਇਰਾਨ ਦੇ ਵਿੱਚ, ਕਿ ਕੱਚ ਮਕਰਾਣਾ ਸ਼ਹਿਰ ਹੈ, ਜਿੱਥੋਂ ਦਾ ਅਤਰ, ਜਿੱਥੋਂ ਦੀਆਂ ਫਲੇਲਾਂ, ਜਿੱਥੋਂ ਦੀਆਂ ਡੋਰੀਆਂ, ਜਿੱਥੋਂ ਦੇ ਗੋਟੇ ਸੰਸਾਰ ਪ੍ਰਸਿੱਧ ਹੈ, ਸੰਸਾਰ ਭਰ ਵਿੱਚ ਪ੍ਰਸਿੱਧ ਨੇ। ਉੱਥੋਂ ਦਾ ਇੱਕ ਵਪਾਰੀ, ਉਹਦਾ ਨਾਂ ਬੇਬੀਓ, ਉਹ ਆਪਦਾ ਲਸ਼ਕਰ ਲੈ ਕੇ ਉਸ ਪਿੰਡ ਵਿੱਚ ਭੰਬੋਰ ਸ਼ਹਿਰ ਦੇ ਨੇੜੇ ਆ ਕੇ ਡੇਰੇ ਲਾ ਲਏ ਹੈ ਤੇ ਉਹਦੇ ਪੰਜ ਸੱਤ ਜਿਹੜੇ ਮੁੰਡੇ ਰੱਖੇ ਸੀ, ਉਹ ਸਮਾਨ ਵੇਚਣ ਇੱਧਰ ਜਾਂਦੇ, ਉੱਧਰ ਜਾਂਦੇ ਐ। ਲੈ ਇੱਕ ਦਿਨ ਸੱਜਣੋ ਉਹ ਉਸੇ ਧੋਬੀਆਂ ਦੇ ਵਿਹੜੇ ਸਮਾਨ ਵੇਚਣ ਆ ਗਏ ਐ। ਸਮਾਨ ਵੇਚਣ ਆਏ ਐ, ਕਦੇ ਉਸ ਮੋੜ ਤੇ, ਕਦੇ ਐਸ ਮੋੜ ਤੇ ਹੋਕਾ ਦਿੰਦੇ ਐ ਕਿ ਅਤਰ ਲੈ ਲੋ, ਫਲੇਲਾਂ ਲੈ ਲੋ, ਡੋਰੀਆਂ ਲੈ ਲੋ, ਗੋਟੇ ਲੈ ਲੋ, ਸੁਰਮੇਦਾਨੀਆਂ ਲੈ ਲੋ। ਐ ਹੋਕੇ ਲਾਉਂਦੇ ਬਾਬਾ, ਤੇ ਜਵਾਕ ਭੱਜ ਭੱਜ ਬਾਹਰ ਨਿਕਲਦੇ ਆ ਕਿ ਕੀ ਵੇਚਦੇ ਐ। ਸੱਸੀ ਨੇ ਆਵਾਜ਼ ਸੁਣੀ ਹੈ, ਧੋਬੀਆਂ ਦੀ ਕੁੜੀ ਨੇ, ਤੇ ਉਸ ਨੇ ਮੋੜ ਤੋਂ ਮੁੜ ਕੇ ਜਦੋਂ ਵੇਖਿਆ ਕਿ ਕੌਣ ਕੀ ਵੇਚਦਾ ਹੈ। ਮੈਂ ਪਹਿਲਾਂ ਕਹਿ ਕੇ ਹਟਿਆ ਨਾ ਕਿ ਜਾਂ ਤਾਂ ਲੋਕ ਡਰਦੇ ਨੇ ਮਾੜੀ ਸੂਰਤ ਤੋਂ, ਤੇ ਜਾਂ ਲੋਕ ਡਰਦੇ ਨੇ ਬਾਹਲੀਆਂ ਸੋਹਣੀਆਂ ਸੂਰਤਾਂ ਤੋਂ।
ਤੇ ਜਦੋਂ ਮੁੰਡਿਆਂ ਨੇ ਉਸ ਕੁੜੀ ਦਾ ਮੁਖਾਰਬਿੰਦ ਦੇਖਿਆ, ਚਮਕਾਰਾ ਪੈ ਗਿਆ, ਕਹਿੰਦੇ ਸਣੇ ਸਮਾਨ ਪੁੱਠੇ ਭੱਜ ਗਏ ਬੇਬੀਓ ਕੋਲੇ, ਜਿੱਥੇ ਉਹਨਾਂ ਦਾ ਮੁੱਖ ਦਫ਼ਤਰ ਸੀ। ਉੱਥੇ ਬਾਗੇ ਰਘਬੀਰ ਸਿੰਘ ਜਾ ਕੇ ਕਹਿੰਦੇ ਆ, ਭਾਈ, ਅਸੀਂ ਗਏ ਸੀ ਧੋਬੀਆਂ ਦੇ ਵਿਹੜੇ ਹੋਕਾ ਲਾਉਣ, ਇੱਕ ਧੋਬੀ ਦੀ ਕੁੜੀ, ਪਤਾ ਨਹੀਂ ਤਾਂ ਪਰੀ ਹੈ, ਪਤਾ ਨਹੀਂ ਭੂਤ ਹੈ, ਪਤਾ ਨਹੀਂ ਕੀ ਹੈ, ਅਸੀਂ ਤਾਂ ਚਮਕਾਰਾ ਨਹੀਂ ਸਹਿ ਸਕੇ ਤੇ ਅਸੀਂ ਤਾਂ ਪੁੱਠੇ ਆ ਗਏ ਆਂ। ਉਹ ਜਿਸ ਤਰ੍ਹਾਂ ਕੁੜੀ ਦੇ ਚਮਕਾਰੇ ਦੀਆਂ ਸਿਫਤਾਂ ਇੱਕ ਆਪਦੇ ਸਰਦਾਰ ਕੋਲੇ ਕਰਦੇ ਆ, ਉਸ ਤਰ੍ਹਾਂ ਦੀ ਕਵਿਤਾ ਹੈ, ਇੰਜ ਸਰਵਣ ਕਰਨਾ ਜੀ।
ਹੋ ਸੂਰਤ ਪਿਆਰੀ ਤੱਕ ਹੋਸ਼ ਉੱਡ ਗਈ, ਧੋਬੀਆਂ ਦੀ ਕੁੜੀ ਸੀਨੇ ਤੀਰ ਗੁੱਡ ਗਈ, ਧੋਬੀਆਂ ਦੀ ਕੁੜੀ ਸੀਨੇ ਤੀਰ ਗੁੱਡ ਗਈ।
ਉਹ ਕਰ ਗਏ ਫੱਟੜ ਉਹਦੇ ਨੀਲੇ ਨੈਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ।
ਦਾਮਣੀ ਸਮਾਨ ਚਮਕਾਰਾ ਵੱਜਿਆ, ਨੰਗਾ ਕੀਤਾ ਜਦੋਂ ਉਸ ਮੁੱਖ ਕੱਜਿਆ, ਨੰਗਾ ਕੀਤਾ ਉਹਨੇ ਜਦੋਂ ਮੁੱਖ ਕੱਜਿਆ।
ਉਹ ਕੰਨਾਂ ਵਿੱਚ ਕੋਕਰੂ ਹੁਲਾਰੇ ਲੈਣ ਜੀ, ਹਾਂ ਹੁਲਾਰੇ ਲੈਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ।
ਕਰਦੀ ਪਛਾਣ ਵੇਖੀ ਵੰਗ ਬੰਗਾਂ ਦੀ, ਕਰਾਂ ਕੀ ਸਿਫਤ ਕੁੜਤੀ ਦੇ ਰੰਗਾਂ ਦੀ, ਕਰਾਂ ਕੀ ਸਿਫਤ ਕੁੜਤੀ ਦੇ ਰੰਗਾਂ ਦੀ।
ਉਹ ਸੱਤ ਰੰਗੀ ਪੀਂਘ ਦੇ ਭੁਲੇਖੇ ਪੈਣ ਜੀ, ਆ ਭੁਲੇਖੇ ਪੈਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ।
ਕਰਦਾ ਕਲੋਲ ਲੌਂਗ ਉੱਤੇ ਨੱਕ ਦੇ, ਹਾਂ। ਕਾਲੀ ਸੂਪ ਘੱਗਰੀ ਦੁਆਲੇ ਲੱਕ ਦੇ, ਬੱਲੇ। ਕਾਲੀ ਸੂਪ ਘੱਗਰੀ ਦੁਆਲੇ ਲੱਕ ਦੇ।
ਉਹ ਲੋਹਗੜੀ ਦੇ ਫੁੱਲ ਹਿੱਕ ਨਾਲ ਖਹਿਣ ਜੀ, ਲੋਹਗੜੀ ਦੇ ਫੁੱਲ ਹਿੱਕ ਨਾਲ ਖਹਿਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ।
ਮੁੰਦਰੀ ਦੇ ਵਿੱਚ ਲਾਲ ਸੂਹੇ ਥੇਵੇ ਦੀ, ਮਿਸਰੀ ਸਮਾਨ ਬੋਲ ਮਿੱਠੇ ਮੇਵੇ ਜੀ, ਮਿਸਰੀ ਸਮਾਨ ਬੋਲ ਮਿੱਠੇ ਮੇਵੇ ਜੀ।
ਉਹ ਥੱਕਦੇ ਨਾ ਨੈਣ ਤੱਕਦੇ ਹੀ ਰਹਿਣ ਜੀ, ਤੱਕਦੇ ਹੀ ਰਹਿਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ।
ਮਿਰਗਾਂ ਸਮਾਨ ਵੇਖੀ ਤੋਰ ਉਸ ਦੀ, ਅੱਲ੍ਹੜ ਜਵਾਨੀ ਰਹੀ ਹੋਸ਼ ਉਸ ਦੀ, ਅੱਲ੍ਹੜ ਜਵਾਨੀ ਭਰੀ ਜੋਸ਼ ਉਸ ਦੀ।
ਉਹ ਦੇਹੀ ਦੀ ਤਪਸ਼ ਨਾ ਪਤੰਗੇ ਸਹਿਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ, ਬੇਬੀ ਉਹਨੂੰ ਨਾਲ ਵਾਲੇ ਮੁੰਡੇ ਕਹਿਣ ਜੀ।
ਉਹ ਤੇਰੇ ਨਾਲ ਘੁੰਮੇ ਅਸੀਂ ਬਹੁਤੇ ਗਾਮ ਨੇ, ਹਾਂ। ਤੇਰੇ ਨਾਲ ਘੁੰਮੇ ਅਸੀਂ ਬਹੁਤੇ ਗਾਮ ਨੇ, ਚੰਦ ਜੈਸੇ ਚਿਹਰੇ ਮਿਲਦੇ ਨਾ ਆਮ ਨੇ, ਚੰਦ ਜੈਸੇ ਚਿਹਰੇ ਮਿਲਦੇ ਨਾ ਆਮ ਨੇ।
ਓ ਜਦੋਂ ਦੀ ਹੈ ਤੱਕੀ ਸਾਨੂੰ ਨਹੀਂ ਚੈਨ ਜੀ, ਸਾਨੂੰ ਨਹੀਂ ਚੈਨ ਜੀ, ਬੇਬੀਓ ਨੂੰ ਨਾਲ ਵਾਲੇ ਮੁੰਡੇ ਕਹਿਣ ਜੀ, ਬੇਬੀਓ ਨੂੰ ਨਾਲ ਵਾਲੇ ਮੁੰਡੇ ਕਹਿਣ ਜੀ।
ਵੇਚ ਲਿਆ ਸਮਾਨ, ਚੱਲ ਪਿੰਡ ਚੱਲੀਏ, ਕੱਚ ਮਕਰਾਨੇ ਵਾਲਾ ਰਾਹ ਮੱਲੀਏ, ਕੱਚ ਮਕਰਾਨੇ ਵਾਲਾ ਰਾਹ ਮੱਲੀਏ।
ਓ ਭੰਮੇ ਪਿੰਡ ਕੱਟਣੀ ਅਸਾਂ ਨੇ ਰਹਿਣ ਜੀ, ਭੰਮੇ ਪਿੰਡ ਕੱਟਣੀ ਅਸਾਂ ਨੇ ਰਹਿਣ ਜੀ, ਬੇਬੀਓ ਨੂੰ ਨਾਲ ਵਾਲੇ ਮੁੰਡੇ ਕਹਿਣ ਜੀ, ਬੇਬੀਓ ਨੂੰ ਨਾਲ ਵਾਲੇ ਮੁੰਡੇ ਕਹਿਣ ਜੀ ਹੋ।
ਐ ਆਪਦੇ ਸਰਦਾਰ ਨੂੰ ਸਿਫਤਾਂ ਕਰਦੇ ਆ ਉਸ ਕੁੜੀ ਦੇ ਬਦਨ ਦੀਆਂ, ਉਸ ਕੁੜੀ ਦੇ ਹੁਸਨ ਦੀਆਂ। ਤਾਂ ਬੇਬੀਓ ਨੇ ਜਦੇ ਮੁੰਡਿਆਂ ਤੋਂ ਆਹ ਗੱਲਾਂ ਸਾਰੀਆਂ ਸੁਣੀਆਂ ਤਾਂ ਮਨ ਵਿੱਚ ਇੱਕ ਉਬਾਲਾ ਉੱਠਿਆ ਕਿ ਐਡੀ ਖੂਬਸੂਰਤ ਕੁੜੀ ਦਾ ਰਿਸ਼ਤਾ, ਨਾਤਾ ਸਾਡੇ ਐਤ ਅਲੀ ਸ਼ਾਹ ਦੇ ਬੇਟੇ ਪੁੰਨੂ ਨਾਲ ਹੋ ਜੇ ਨਾ, ਤਾਂ ਫੇਰ ਕਿੱਡਾ ਵਧੀਆ ਗੱਲ ਹੋਵੇ, ਕਿਉਂਕਿ ਪੁੰਨੂ ਵੀ ਆਪਦੇ ਸਮੇਂ ਦਾ ਸ੍ਰੇਸ਼ਟ, ਸਭ ਤੋਂ ਵਧੀਆ ਸੋਹਣਾ ਮਨੁੱਖ ਸੀ। ਤਾਂ ਉਹਨਾਂ ਨੇ ਕੀ ਕੀਤਾ ਕਿ ਕਿਉਂ ਨਾ ਛੇਤੀ ਜਾ ਕੇ ਉਸ ਨੂੰ ਦੱਸੀਏ, ਕਿ ਪੁੰਨੂ ਨੂੰ ਦੱਸ ਦਈਏ ਕਿ ਭਾਈ ਆਹ ਅਸੀਂ ਵੇਖ ਕੇ ਆਏ ਹਾਂ ਸਾਰਾ ਕੁਝ। ਹੁਣ ਸਾਰਾ ਸਮਾਨ ਉਹਨਾਂ ਨੇ ਬੰਨ੍ਹ ਲਿਆ, ਬੰਨ੍ਹ ਕੇ ਕੱਚ ਮਕਰਾਣੇ ਸ਼ਹਿਰ ਪਹੁੰਚ ਗਏ ਆ ਤੁਰਦੇ ਤੁਰਾਉਂਦੇ, ਤੇ ਜਾ ਕੇ ਐਤ ਅਲੀ ਸ਼ਾਹ ਦੇ ਬੇਟੇ ਪੁੰਨੂ ਦੇ ਨਾਲ ਬੇਬੀਓ ਗੱਲਾਂ ਕਰਦਾ ਹੈ ਕਿ ਐ ਸ਼ਾਹਾ, ਐ ਖਾਨਾ, ਅਸੀਂ ਭੰਬੋਰ ਸ਼ਹਿਰ ਦੇ ਨੇੜੇ ਇੱਕ ਧੋਬੀਆਂ ਦੇ ਕਸਬੇ ਦੇ ਵਿੱਚ ਇੱਕ ਕੁੜੀ ਵੇਖ ਕੇ ਆਏ ਆਂ ਤੇ ਕੁੜੀ ਨੂੰ ਅਸੀਂ ਵੇਖ ਹੀ ਨਹੀਂ ਸਕੇ। ਐਨਾ ਚਮਕਾਰਾ, ਐਨੀ ਸੁੰਦਰ, ਰੂਪ ਸੁੰਦਰ ਕੁੜੀ, ਪਰੀਆਂ ਵਰਗੀ ਕੁੜੀ ਹੈ ਤੇ ਮੇਰੇ ਮਨ ਦੀ ਇੱਛਾ ਹੈ ਕਿ ਕਿਉਂ ਨਾ ਉਹਦੀ ਸ਼ਾਦੀ ਪੁੰਨੂ ਤੇਰੇ ਨਾਲ ਹੋਵੇ। ਮੇਰੇ ਮਨ ਵਿੱਚ ਇਹ ਗੱਲ ਹੈ। ਲੈ।